ਮਾਛੀਵਾੜਾ ਨਗਰ ਕੌਂਸਲ ਦੇ 15 ਵਾਰਡਾਂ ਦੇ ਵਿੱਚੋਂ ਚੋਣਾਂ ਤੋਂ ਪਹਿਲਾਂ 7 ਵਾਰਡਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ 7 ਉਮੀਦਵਾਰ ਬਿਨਾਂ ਮੁਕਾਬਲਾ ਜੇਤੂ ਐਲਾਨੇ ਜਾ ਚੁੱਕੇ ਨੇ ਤੇ ਅੱਜ 8 ਵਾਰਡਾਂ ਦੀਆਂ ਚੋਣਾਂ ਦੇ ਵਿੱਚ 4 ਵਿੱਚੋਂ ਆਮ ਆਦਮੀ ਪਾਰਟੀ ਤੇ 2 ਤੋਂ ਕਾਂਗਰਸ ਤੇ 2 ਤੋਂ ਅਕਾਲੀ ਦਲ ਦੇ ਉਮੀਦਵਾਰ ਜੇਤੂ ਰਹੇ ਨੇ। ਐਸਡੀਐਮ ਰਜਨੀਸ਼ ਅਰੋੜਾ ਨੇ ਜਾਣਕਾਰੀ ਦਿੱਤੀ ਹੈ ਕਿ ਵਾਰਡ ਨੰਬਰ 3 ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਹਰਵਿੰਦਰ ਕੌਰ ਜੇਤੂ ਰਹੇ ਨੇ ਤੇ 4 ਨੰਬਰ ਵਾਰਡ ਤੋਂ ਕਾਂਗਰਸ ਦੇ ਉਮੀਦਵਾਰ ਸੁਰਿੰਦਰ ਕੁਮਾਰ ਛਿੰਦੀ ਤੇ 5 ਨੰਬਰ ਵਾਰਡ ਤੋਂ ਕਾਂਗਰਸ ਦੀ ਉਮੀਦਵਾਰ ਰਸ਼ਮੀ ਜੈਨ ਤੇ 7 ਨੰਬਰ ਵਾਰਡ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਪਰਮਜੀਤ ਕੌਰ ਤੇ 9 ਨੰਬਰ ਵਾਰਡ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਪਰਮਜੀਤ ਕੌਰ ਤਨੇਜਾ ਤੇ 10 ਨੰਬਰ ਵਾਰਡ ਤੋਂ ਆਮ ਆਦਮੀ ਪਾਰਟੀ ਦੇ ਹੀ ਉਮੀਦਵਾਰ ਜਗਮੀਤ ਸਿੰਘ ਮੱਕੜ ਜੇਤੂ ਰਹੇ ਨੇ ਤੇ 12 ਨੰਬਰ ਵਾਰਡ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੋਹਿਤ ਕੁੰਦਰਾ ਜੇਤੂ ਰਹੇ ਨੇ ਤੇ 13 ਨੰਬਰ ਵਾਰਡ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਕੁਲਵਿੰਦਰ ਕੌਰ ਜੇਤੂ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ 609, ਆਮ ਆਦਮੀ ਪਾਰਟੀ 213। ਕਾਂਗਰਸ 83।
ਸਰ, 8 ਵਾਰਡਾਂ ਦੇ ਨਤੀਜੇ ਜੀ, ਵਾਰਡ ਨੰਬਰ 3 ਚੋਂ ਹਰਵਿੰਦਰ ਕੌਰ ਆਮ ਆਦਮੀ ਪਾਰਟੀ ਦੇ ਜੇਤੂ ਰਹੇ ਨੇ ਜੀ। ਵਾਰਡ ਨੰਬਰ 4 ਚੋਂ ਸੁਰਿੰਦਰ ਕੁਮਾਰ ਕਾਂਗਰਸ ਪਾਰਟੀ, 5 ਚੋਂ ਰਸ਼ਮੀ ਜੈਨ ਕਾਂਗਰਸ ਪਾਰਟੀ ਜੀ। ਵਾਰਡ ਨੰਬਰ 7 ਚੋਂ ਪਰਮਜੀਤ ਕੌਰ ਸ਼੍ਰੋਮਣੀ ਅਕਾਲੀ ਦਲ ਜੀ, 9 ਚੋਂ ਪਰਮਿੰਦਰ ਕੌਰ ਆਮ ਆਦਮੀ ਪਾਰਟੀ ਜੀ, 10 ਚੋਂ ਜਗਮੀਤ ਸਿੰਘ ਆਮ ਆਦਮੀ ਪਾਰਟੀ ਜੀ, 12 ਚੋਂ ਮੋਹਿਤ ਕੁੰਦਰਾ ਆਮ ਆਦਮੀ ਪਾਰਟੀ ਤੇ 13 ਚੋਂ ਕੁਲਵਿੰਦਰ ਕੌਰ ਸ਼੍ਰੋਮਣੀ ਅਕਾਲੀ ਦਲ ਜੇਤੂ ਰਹੇ ਨੇ।
ਕਿਤੇ ਕੋਈ ਚੋਣਾਂ ਦੌਰਾਨ ਕੋਈ ਅਣਸੁਖਾਵੀਂ ਘਟਨਾ ਵਾਪਰੀ ਜਾਂ ਕੋਈ ਕਿਤੇ ਕੋਈ ਸਮੱਸਿਆ ਹੋਈ?
ਨਹੀਂ ਸਰ, ਬਹੁਤ ਪੀਸਫੁਲ ਹੋਈ ਹੈ ਜੀ election.
ਕਿੰਨੇ ਪਰਸੈਂਟ ਵੋਟ ਪੋਲਿੰਗ ਹੋਈ ਹੈ ਜੀ ਕੁੱਲ?
69.7%
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।